ਪ੍ਰਮੋਸ਼ਨ ਸੈੱਲ ਦੇ ਵਿੱਚ ਬੈਠੀ ਆ, ਨਾ ਤਾਂ ਪ੍ਰਮੋਸ਼ਨਾਂ ਕਰ ਰਹੀ ਆ ਕਿਸੇ ਤਰੀਕੇ ਨਾਲ, ਨਾ ਕਿਸੇ ਦੀ ਕੋਈ ਤਰੱਕੀ ਜਾ ਰਹੀ ਆ। ਸਾਨੂੰ ਕਹਿੰਦੀ ਜੇ ਤੁਹਾਡੀ ਤੁਸੀਂ ਐਮਏ ਬੀਐਡ ਕੀਤੀ ਹੈ ਨਾ, ਇੱਕ ਸਕਿੱਲ ਹੋਰ ਡਿਵੈਲਪ ਕਰ ਲਓ। ਮੈਂ ਕਿਹਾ ਮੈਡਮ ਕੀ ਡਿਵੈਲਪ ਕਰੀਏ? ਕਹਿੰਦੀ ਉਹ ਪਿੰਟੂ ਚਾਹ ਚੂੜੀ ਵਾਲਾ ਬੈਠਾ ਬਾਹਰ ਚਾਹ ਵੇਚਦਾ, ਕਹਿੰਦੀ ਉੱਧਰ, ਤੇ ਕਹਿੰਦੀ ਦੋ ਪਲਾਟ ਖਰੀਦ ਲਏ ਉਹਨੇ। ਤੁਸੀਂ ਵੀ ਕਹਿੰਦੀ ਇੱਕ ਸਕਿੱਲ ਡਿਵੈਲਪ ਕਰੋ, ਚੁੱਪ ਕਰਕੇ ਚਾਹ ਦੀ ਦੁਕਾਨ ਖੋਲ ਲਓ।
ਕੀ ਭਗਵੰਤ ਮਾਨ ਸਰਕਾਰ ਇਹਨਾਂ ਦਾ ਜਵਾਬ ਦੇਵੇਗੀ? ਪੰਜਾਬ ਸਕੂਲ ਸਿੱਖਿਆ ਬੋਰਡ ਦਫ਼ਤਰ ਦੇ ਸਾਹਮਣੇ ਮੋਹਾਲੀ ਦੇ ਵਿੱਚ ਪੂਰੇ ਪੰਜਾਬ ਚੋਂ ਇਹ ਭੈਣਾਂ ਭਰਾ ਆਏ ਨੇ। ਇਹ ਕਹਿੰਦੇ ਨੇ ਸਾਡੇ ਨਾਲ ਧੋਖਾ ਕੀਤਾ ਗਿਆ। ਇਹ ਕਹਿੰਦੇ ਸਾਨੂੰ ਐਲਾਨ ਕੀਤਾ ਗਿਆ ਸੀ ਕਿ ਸਾਨੂੰ ਪੱਕੇ ਕਰਤਾ, ਪਰ ਸਾਨੂੰ ਪੱਕੇ ਨਹੀਂ ਕੀਤਾ, ਸਗੋਂ ਸਾਨੂੰ ਥੱਲੇ ਕਰਤਾ। ਇਹ ਕਹਿੰਦੇ ਸਾਨੂੰ ਸੀ ਗ੍ਰੇਡ ਚੋਂ ਕੱਢ ਕੇ ਡੀ ਗ੍ਰੇਡ ਚ ਪਾਤਾ। ਇਹ ਜਿਹੜੇ ਬੱਚੇ ਕਮਜ਼ੋਰ ਹੁੰਦੇ ਨੇ, ਅਪੰਗ ਹੁੰਦੇ ਨੇ ਜਾਂ ਕਈ ਹੋਰ ਸਮੱਸਿਆਵਾਂ ਦਾ ਸ਼ਿਕਾਰ ਹੁੰਦੇ ਨੇ, ਉਹਨਾਂ ਨੂੰ ਪੜ੍ਹਾਉਣ ਵਾਲੇ ਅਧਿਆਪਕ ਨੇ। ਔਰ ਇਹ ਕਹਿੰਦੇ ਨੇ ਕਿ ਬੁਰੀ ਹਾਲਾਤ 'ਚ ਅਠਾਰਾਂ ਅਠਾਰਾਂ ਸਾਲ ਤੋਂ। ਇਹ ਕਹਿੰਦੇ ਨੇ ਸਾਡੀ ਕਿਸੇ ਸਰਕਾਰ ਨੇ ਨਹੀਂ ਸੁਣੀ। ਇਹ ਕਹਿੰਦੇ ਨੇ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਕਿ ਦੋ ਹਜ਼ਾਰ ਬਾਈ ਦੇ ਵਿੱਚ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜੇ ਅਸੀਂ ਆ ਗਏ ਤਾਂ ਤੁਹਾਨੂੰ ਪੱਕੇ ਕਰਾਂਗੇ, ਪਰ ਕਹਿੰਦੇ ਧੋਖਾ ਕੀਤਾ। ਇਹ ਕਹਿੰਦੇ ਨੇ ਕਿ ਅਸੀਂ ਪਿਛਲੀ ਸਰਕਾਰ ਵੇਲੇ ਇੱਥੇ ਹੀ ਧਰਨਾ ਲਾਇਆ ਸੀ ਤੇ ਇੱਥੇ ਭਗਵੰਤ ਮਾਨ ਤੇ ਕੇਜਰੀਵਾਲ ਸਾਡੇ ਧਰਨੇ 'ਚ ਆ ਕੇ ਬੈਠੇ ਸੀ ਔਰ ਸਾਨੂੰ ਕਿਹਾ ਸੀ ਸਾਡੀ ਸਰਕਾਰ ਲਿਆਓ ਤੇ ਫਿਰ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ। ਪਰ ਅੱਜ ਇਹ ਕਹਿੰਦੇ ਨੇ ਕਿ ਨਹੀਂ ਸੁਣੀ ਸਾਡੀ, ਅੱਜ ਫਿਰ ਅਸੀਂ ਦਰੀਆਂ ਤੇ ਉਸੇ ਤਰ੍ਹਾਂ ਬਹਿਣ ਲਈ ਮਜਬੂਰ ਹਾਂ। ਇਹ ਕਹਿੰਦੇ ਨੇ ਉਮਰਾਂ ਸਾਡੀਆਂ ਟੱਪ ਗਈਆਂ, ਬੱਚੇ ਸਾਡੇ ਵਿਆਹੁਣ ਵਾਲੇ ਹੋ ਗਏ ਨੇ, ਪਰ ਸਾਡਾ ਕਿਸੇ ਸਰਕਾਰ ਨੇ ਮੁੱਲ ਨਹੀਂ ਪਾਇਆ, ਬੁਰੀ ਹਾਲਾਤ 'ਚ ਰੱਖਿਆ। ਥੋੜੇ ਥੋੜੇ ਪੈਸਿਆਂ ਤੇ ਨਿਗੁਣੀਆਂ ਤਨਖਾਹਾਂ ਤੇ ਸਾਡੇ ਤੋਂ ਕੰਮ ਉਹ ਕਰਵਾਇਆ ਜਾਂਦਾ ਜੋ ਲਗਭਗ ਇਸ ਟਾਈਮ ਜਿਹੜੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਕੰਮ ਕਰ ਰਹੇ ਟੀਚਰ ਨੇ, ਉਹਨਾਂ ਦੀ ਤਨਖਾਹ ਬਾਨਵੇਂ ਹਜ਼ਾਰ ਪਰ ਮੰਥ ਹੈ। ਉਹ ਕਹਿੰਦੇ ਨੇ ਕੰਮ ਉਹ ਕਰਵਾਇਆ ਜਾਂਦਾ ਤੇ ਤਨਖਾਹ ਸਾਨੂੰ ਦਸ ਗੁਣਾ ਘੱਟ ਦਿੱਤੀ ਜਾਂਦੀ ਹੈ। ਹੁਣ ਭਗਵੰਤ ਮਾਨ ਸਰਕਾਰ ਕੀ ਇਸ ਗੱਲ ਦਾ ਜਵਾਬ ਦੇਗੀ? ਕੀ ਭਗਵੰਤ ਮਾਨ ਸਰਕਾਰ ਇਹ ਦੱਸੇਗੀ ਕਿ ਕਿਉਂ ਦੋ ਹਜ਼ਾਰ ਬਾਈ ਚ ਉਹ ਗੱਲਾਂ ਕਹੀਆਂ ਜੇ ਅੱਜ ਪੂਰੀਆਂ ਨਹੀਂ ਕਰਨੀਆਂ ਸੀ? ਸੋ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਫ਼ਤਰ ਦੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੇਟ ਬੰਦ ਹੈ, ਅੱਗੇ ਪੁਲਿਸ ਫੋਰਸ ਲੱਗੀ ਹੈ, ਪੂਰੇ ਪੰਜਾਬ ਚੋਂ ਇਹ ਭੈਣਾਂ ਭਰਾ ਆ ਕੇ ਬੈਠੇ ਨੇ, ਪਰ ਜਵਾਬ ਕੌਣ ਦੇਵੇਗਾ? ਕੀ ਸਵਾਲਾਂ ਤੋਂ ਕਿਨਾਰਾ ਕੀਤਾ ਜਾਏਗਾ ਜਾਂ ਸਵਾਲਾਂ ਦਾ ਗਲਾ ਨੱਪਿਆ ਜਾਏਗਾ? ਕਿਨਾਰਾ ਕੀਤਿਆਂ ਵੀ ਸਰਨਾ ਨਹੀਂ, ਗਲਾ ਦੱਬਿਆਂ ਵੀ ਚੁੱਪ ਨਹੀਂ ਹੋਣੇ ਸਵਾਲ। ਸਵਾਲ ਤਾਂ ਉੱਠਣਗੇ, ਕਿਉਂਕਿ ਰੰਗਲੇ ਪੰਜਾਬ ਦੇ ਸੁਪਨੇ ਦਿਖਾਏ ਸੀ, ਇਨਕਲਾਬ ਤੇ ਬਦਲਾਅ ਦੀਆਂ ਗੱਲਾਂ ਕੀਤੀਆਂ ਸੀ, ਤੇ ਅੱਜ ਜਿਹੜੇ ਲੋਕ ਦਰੀਆਂ ਤੇ ਬੈਠੇ ਨੇ ਉਹ ਇਹ ਪੁੱਛਦੇ ਨੇ ਕਿ ਸਾਨੂੰ ਕਿਤੇ ਬਦਲਾਅ ਨਜ਼ਰ ਨਹੀਂ ਆਇਆ।
ਚੱਲੀ ਜਾਵਾਂਗੇ।
ਕਿਹੜੇ ਅਧਿਆਪਕ ਹੋ ਤੁਸੀਂ, ਜਰਾ ਡਿਟੇਲ ਦੱਸੋ।
ਅਸੀਂ ਅਸੀਂ ਸਪੈਸ਼ਲ ਬੱਚਿਆਂ ਨੂੰ ਪੜਾਉਂਦੇ ਜਿਹੜੇ ਆਪਣੇ ਅ, ਅਪੰਗ ਬੱਚੇ ਹੁੰਦੇ ਆ।
ਕਦੋਂ ਭਰਤੀ ਹੋਏ ਸੀ?
ਅਸੀਂ ਦੋ ਆਪਣੇ ਦੋ ਹਜ਼ਾਰ ਨੌਂ ਦੇ ਭਰਤੀ ਆ ਜੀ, ਸਤਾਰਾਂ ਸਾਲ ਹੋ ਗਏ ਸਾਨੂੰ ਉੱਥੇ ਲੱਗਿਆ ਨੂੰ।
ਪੱਕੇ ਨਹੀਂ ਹੋਏ ਅਜੇ ਤੱਕ?
ਨਹੀਂ ਜੀ, ਪੱਕੇ ਨਹੀਂ ਹੋਏ ਜੀ ਅਸੀਂ।
ਪਰ ਭਗਵੰਤ ਮਾਨ ਸਰਕਾਰ ਨੇ ਤਾਂ ਐਲਾਨ ਕਰਤਾ ਸੀ ਤੁਹਾਨੂੰ ਪੱਕੇ ਕਰਨ ਦਾ।
ਸਰ, ਘੱਟੋ ਘੱਟ ਵੱਡੇ ਵੱਡੇ ਫਲੈਕਸਾਂ ਲਾਈਆਂ, ਪਰ ਪੱਕੇ ਨਹੀਂ ਕੀਤਾ ਜੀ।
ਵੱਡੀਆਂ ਵੱਡੀਆਂ ਫਲੈਕਸਾਂ ਲਾਤੀਆਂ, ਬੋਰਡਾਂ ਤੇ ਕਹਿੰਦੇ ਪੱਕੇ ਕਰਤੇ। ਇੱਕ ਤਨਖਾਹ
ਜੋ ਕੀਤਾ ਹੁੰਦਾ।
ਅਸੀਂ ਧੱਕੇ ਅਸੀਂ ਕਾਹਦੇ ਖਾਂਦੇ ਜੀ ਉਰੇ ਤੱਕ?
ਤਨਖਾਹ ਵਾਧੇ ਨੂੰ ਇਹ ਪੱਕਾ ਦਾ ਨਾਮ ਦੇ ਰਹੇ ਨੇ।
ਅਸੀਂ ਤਾਂ ਉਰੇ ਤੱਕ ਉਰੇ ਤੱਕ ਧੱਕੇ ਨਾ ਖਾਂਦੇ ਜੀ।
ਤਨਖਾਹ ਵਾਧਾ ਕੀਤਾ ਕੋਈ ਕਿਸੇ ਤਰ੍ਹਾਂ ਦਾ ਕੋਈ ਪੱਕਾ ਨਹੀਂ ਕਰਿਆ।
ਕਿੰਨਾ ਵਾਧਾ ਕੀਤਾ? ਹੁਣ ਤੁਹਾਡਾ ਪਰਿਵਾਰ ਸੰਤੁਸ਼ਟੀ ਨਾਲ ਪਾਲ ਸਕਦੇ ਹੋ?
ਨਹੀਂ ਜੀ ਨਹੀਂ, ਇਹ ਤਾਂ
ਤਨਖਾਹ ਨਾਲ ਪਰਿਵਾਰ
ਇਸ ਟਾਈਮ ਤੁਹਾਨੂੰ ਕਿੰਨੀ ਤਨਖਾਹ ਮਿਲਦੀ ਆ?
ਵਾਧਾ ਨਹੀਂ, ਇਹ ਪੰਦਰਾਂ ਹਜ਼ਾਰ ਤਨਖਾਹ ਦੇ ਰਹੇ ਨੇ ਜੀ।
ਕਿੰਨੀ ਤਨਖਾਹ ਤੁਹਾਡੀ? ਪੰਦਰਾਂ ਹਜ਼ਾਰ।
ਹਾਂ, ਇਹ ਕਹਿੰਦੇ ਸੀ ਉਹਨੂੰ ਪੱਕਾ ਕਰਤਾ। ਇੱਕ ਤਨਖਾਹ ਵਾਧੇ ਨੂੰ ਪੱਕੇ ਦਾ ਨਾਮ ਲੈ ਕੇ ਬੜੇ ਬੜੀਆਂ ਫਲੈਕਸਾਂ ਲਾਤੀਆਂ ਸੜਕਾਂ ਤੇ ਵੀ ਕੱਚੇ ਅਧਿਆਪਕ ਬਾਰਾਂ ਹਜ਼ਾਰ ਸੱਤ ਸੌ ਪੱਕਾ ਕਰਤਾ, ਕੋਈ ਵੀ ਪੱਕਾ ਨਹੀਂ ਹੋਇਆ।
ਮੈਡਮ, ਤੁਸੀਂ ਤੁਸੀਂ ਆਪਣੇ ਆਪ ਦੇ ਉੱਤੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਤੇਲ ਪਾ ਕੇ।
ਕੀ ਕਰੀਏ ਸਰ, ਸਾਡੇ ਕੋਲ ਮਰਨ ਤੋਂ ਬਿਨਾਂ ਹੁਣ ਚਾਰਾ ਹੀ ਕੋਈ ਨਹੀਂ ਹੈਗਾ, ਕਿਉਂਕਿ ਸਾਡਾ ਬਹੁਤ ਜ਼ਿਆਦਾ ਇਹਨਾਂ ਨੇ ਬੁਰਾ ਹਾਲ ਕੀਤਾ ਹੋਇਆ। ਸਾਨੂੰ ਹੁਣ ਇੱਕ ਸਾਨੂੰ ਇੱਕ ਸਮਝ ਲਈ ਅਸੀਂ ਮਰਨਾ ਹੀ ਚਾਹੁੰਦੇ ਆ, ਕਿਉਂਕਿ ਅਸੀਂ ਲਗਾਤਾਰ ਮੀਟਿੰਗਾਂ ਕਰ ਕਰਕੇ ਅੱਕ ਚੁੱਕੇ ਆ। ਬਹੁਤ ਮੀਟਿੰਗਾਂ ਕਰੀਆਂ, ਕੋਈ ਇੱਕ ਨਹੀਂ, ਕੋਈ ਦੋ ਨਹੀਂ, ਪੰਜਾਹ ਪੰਜਾਹ ਸੱਠ ਸੱਠ ਮੀਟਿੰਗਾਂ ਅਸੀਂ ਕਰਕੇ ਜਾ ਚੁੱਕੇ ਆ। ਹਰ ਵਾਰ ਸਾਨੂੰ ਲਾਰਾ ਲਾਉਂਦੇ ਨੇ, ਤੁਹਾਡਾ ਅਸੀਂ ਕੰਮ ਕਰ ਰਹੇ ਹਾਂ, ਕੰਮ ਕਰ ਰਹੇ ਆ। ਸਾਨੂੰ ਇਹਨਾਂ ਨੇ ਬੁੱਧੂ ਬਣਾ ਰੱਖਿਆ, ਸਾਨੂੰ ਪਾਗਲ ਬਣਾ ਰੱਖਿਆ। ਪਰ ਅੱਜ ਅਸੀਂ ਆਪਣਾ ਜਿਹੜਾ ਇੱਥੇ ਸੰਘਰਸ਼ ਕਰ ਰਹੇ ਆ, ਅੱਜ ਅਸੀਂ ਆਪਣਾ ਮ- ਇੱਥੇ ਮਰ ਕੇ ਜਿਹੜਾ ਆਪਣੀ ਜੀਵਨ ਲੀਲਾ ਖਤਮ ਕਰਨ ਤੇ ਆਏ ਹੋਏ ਆ।
मैडम, मरना मरना तो किसी चीज का हल नहीं है। आप ऐसा इतना बड़ा कदम क्यों उठा रहे हैं?
ਅਸੀਂ ਬੱਚੇ ਸਰ, ਕਿਉਂਕਿ ਜਿਹੜਾ ਦੇਖੋ ਮੇਰਾ ਬੇਟਾ
जब आप अगर आपको कुछ हो जाता है तो आपके परिवार का क्या होगा? आप ये भी तो सोचिए।
सर, मेरा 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 बेटा मेरा बेटा ग्यारह साल का है। जब मैं जब जब वो छो- जमा भी नहीं था जब मैं जहाँ पे नौकरी करने लगी हूँ, अब वो ग्यारह साल का हो गया। वो बोलता है, मम्मी आपकी सैलरी कितनी है, मैंने ये लेना है, मैंने वो लेना है, वो उसकी लोड़ें पूरी नहीं कर सकती हूँ।
ਪਰ ਭਗਵੰਤ ਮਾਨ ਹੋਰੀ ਤਾਂ ਤੁਹਾਡੇ ਨਾਲ ਇੱਥੇ ਗੇਟ ਤੇ ਆ ਕੇ ਪਹਿਲਾਂ ਆਪ ਬੈਠਦੇ ਰਹੇ ਨੇ।
ਸਾਡੇ ਨਾਲ ਗੇਟ ਤੇ ਇੱਕ ਬੈਠਦੇ ਰਹੇ ਨੇ ਸਰ, ਪਰ ਸਾਡੇ ਨਾਲ ਵੱਡੇ ਵੱਡੇ ਵਾਅਦੇ ਕਰਕੇ ਅੱਜ ਮਾਨ ਸਾਹਿਬ ਸਾਨੂੰ ਦਿਖਦੇ ਵੀ ਹੈ ਨਹੀਂ, ਸਾਨੂੰ ਮੀਟਿੰਗ ਵੀ ਦਿੰਦੇ। ਅਸੀਂ ਮੀਟਿੰਗ ਕਰਨ ਜਾਂਦੇ ਆ, ਐਡੀ ਤਕੜੀ ਫੋਰਸ ਲਾਈ ਹੁੰਦੀ ਆ, ਸਾਨੂੰ ਧੱਕੇ ਮਾਰ ਮਾਰ ਕੇ ਤੋਂ ਬਾਹਰ ਕਰ ਦਿੱਤਾ ਜਾਂਦਾ, ਸਾਨੂੰ ਕੋਈ ਮੀਟਿੰਗ ਵੀ ਨਹੀਂ ਕਰਦੇ ਹੈਗੇ।
ਮੈਡਮ, ਸਰਕਾਰ ਇਹਨਾਂ ਸਾਰੀ ਚੀਜ਼ਾਂ ਦਾ ਭਾਂਡਾ ਪੁਰਾਣੀਆਂ ਸਰਕਾਰਾਂ ਤੇ ਭੰਨਦੀ ਆ। ਉਹ ਕਹਿੰਦੇ ਉਹਨਾਂ ਦੇ ਬੀਜੇ ਹੋਏ ਕੰਡੇ ਅਸੀਂ ਚੁਗ ਰਹੇ ਹਾਂ, ਪਰ ਜਦੋਂ ਅਸੀਂ ਕੰਮ ਕਰਾਂਗੇ ਤਾਂ ਪੱਕੇ ਤੌਰ ਤੇ ਕਰਾਂਗੇ। ਅਸੀਂ ਕੋਰਟਾਂ ਦੇ ਵਿੱਚ ਜਾ ਕੇ ਪਹਿਲਾਂ ਸਾਰੇ ਮਸਲੇ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਤੋਂ ਬਾਅਦ ਸਾਰਿਆਂ ਨੂੰ ਪੱਕੇ ਕਰਾਂਗੇ ਜੀ।
ਕੁਛ ਨਹੀਂ ਜੀ ਕੋਰਟਾਂ ਵਿੱਚ ਹੈਗਾ। ਦੇਖੋ, ਵੱਡੇ ਵੱਡੇ ਦਾਅਵੇ, ਵੱਡੇ ਵੱਡੇ ਪ੍ਰਚਾਰ ਕਰਦੇ ਆ, ਪਰ ਦੇਖਣ ਨੂੰ ਕੁਛ ਵੀ ਨਹੀਂ ਹੈਗਾ। ਦਿਖਾ ਵੱਡੇ ਨੂੰ ਬੰਦੇ ਨੂੰ ਬਹੁਤ ਵੱਡੇ ਵੱਡੇ ਸੁਪਨੇ ਦਿੰਦੇ ਨੇ, ਪਰ ਜੋ ਸੱਚਾਈ ਮੂਹਰੇ ਆਉਂਦੀ ਹੈ ਕੁਛ ਵੀ ਨਹੀਂ ਨਿਕਲਦਾ, ਬਿਲਕੁਲ ਖਾਲੀ ਨਿਕਲਦਾ ਭਾਂਡਾ। ਸਾਡੇ ਨਾਲ ਉਹ ਹੋਇਆ, ਸਾਨੂੰ ਵੱਡੇ ਵੱਡੇ ਸੁਪਨੇ ਦਿਖਾਏ ਵੀ ਜੇ ਤੁਹਾਨੂੰ ਪੱਕੇ ਪਹਿਲਾਂ ਪੱਕੇ ਕਰਾਂਗੇ, ਜੇ ਪੱਕੇ ਨਾ ਕਰ ਸਕੇ ਤਾਂ ਤੁਹਾਡੀ ਤਨਖਾਹ ਛੱਤੀ ਹਜ਼ਾਰ ਰੁਪਏ ਕਰਾਂਗੇ, ਕਮ ਸੇ ਕਮ ਤੁਹਾਡਾ ਜਿਹੜਾ ਸ਼ੋਸ਼ਣ ਪੁਰਾਣੀ ਸਰਕਾਰਾਂ ਨੇ ਕਰਿਆ ਤੁਹਾਡਾ, ਅਸੀਂ ਉਹ ਸ਼ੋਸ਼ਣ ਤੋਂ ਤੁਹਾਡਾ ਖਹਿੜਾ ਛੁਡਾਵਾਂਗੇ, ਤੁਹਾਨੂੰ ਤਨਖਾਹ ਛੱਤੀ ਹਜ਼ਾਰ ਦੇਵਾਂਗੇ, ਤੁਸੀਂ ਬੜੀ ਜ਼ਿੰਦਗੀ ਬਤੀਤ ਕਰ ਸਕੋਗੇ। ਛੱਤੀ ਹਜ਼ਾਰ ਤਾਂ ਕੀ ਦੇਣੀ, ਸਾਡੀ ਤੀਹ ਵੀ ਨਹੀਂ ਕੀਤੀ, ਤੀਹ ਤਾਂ ਕੀ ਦੇਣੀ, ਸਾਡੀ ਵੀਹ ਵੀ ਨਹੀਂ ਕੀਤੀ।
ਨਹੀਂ, ਹੁਣ ਭਗਵੰਤ ਮਾਨ
ਸਾਨੂੰ ਬਿਲਕੁਲ ਪੰਦਰਾਂ
अब आगे आगे क्या करना होगा?
ਸਰਕਾਰ ਕੀ ਕਹਿੰਦੀ ਆ? ਹੁਣ ਇਸ ਸਥਿਤੀ 'ਚ ਕੀ ਕਹਿ ਰਹੇ ਆ?
ਮਿਲਦੀ ਨਹੀਂ ਹੈ, ਸਾਨੂੰ ਮਿਲਦੇ ਨਹੀਂ, ਸਾਨੂੰ ਮੀਟਿੰਗਾਂ ਦਿੰਦੇ, ਪੋਸਟਪੋਨ ਕਰ ਦਿੰਦੇ ਨੇ। ਜਦੋਂ ਵੀ ਅਸੀਂ ਕਿਸੇ ਮੇਰੇ ਪਿੰਡ ਦੇ ਵਿੱਚ ਖੁਦ ਆਏ ਸੀਗੇ, ਉਸ ਟਾਈਮ ਤੇ ਮੈਂ ਬੁਲੰਦ ਕੀਤਾ ਸੀ ਨਾਰਾ, ਮੈਂ ਇਨਕਲਾਬ ਜਿੰਦਾਬਾਦ ਦਾ ਨਾਰਾ ਲਾਇਆ ਸੀ। ਭਗਵੰਤ ਮਾਨ ਸਾਹਿਬ ਨੇ ਖੁਦ ਮੈਨੂੰ ਵੇਖਿਆ ਕਿ ਬੀਬੀ ਇੱਕ ਪਿੱਛੇ ਰੋ ਰਹੀ, ਆਵਾਜ਼ਾਂ ਮਾਰ ਰਹੀ ਉੱਚੀ ਉੱਚੀ। ਮੈਂ ਰੋ ਕੇ ਮੈਂ ਕਿਹਾ ਵੀ ਮੈਂ ਮੈਂ ਤੁਹਾਡਾ ਬਾਈ ਜੀ ਗੱਲ ਕਰਨਾ ਚਾਹੁੰਦੀ ਆ। ਕਹਿੰਦੇ ਹਾਂ, ਬੀਬੀ ਕੋ ਉੱਪਰ ਆਨੇ ਦੋ, ਬੀਬੀ ਕੋ ਸਟੇਜ 'ਤੇ ਭੇਜਾ ਜਾਏ। ਕੇਜਰੀਵਾਲ ਸਾਹਿਬ ਵੀ ਖੜੇ ਹੋ ਗਏ, ਕਹਿੰਦੇ ਬੀਬੀ ਕੋ ਉੱਪਰ ਸਟੇਜ 'ਤੇ ਭੇਜਾ ਜਾਏ। ਪਰ ਜਿੰਨੀ ਸਿਕਿਉਰਿਟੀ ਮੈਨੂੰ ਪਿੱਛੇ ਜਾ ਕੇ ਉਹਨਾਂ ਨੇ ਬਾਹਰ ਕੱਢਿਆ, ਮੈਂ ਇੰਨੀ ਰੋਂਦੀ ਬਾਹਰ ਨਿਕਲੀ ਆ। ਮੈਂ ਕਹਿੰਦੀ ਬੇੜਾ ਗਰਕ ਹੋ ਗਿਆ ਤੁਹਾਡਾ, ਤੁਸੀਂ ਮੇਰੇ ਪਿੰਡ ਵਿੱਚ ਆ ਕੇ ਮੇਰੇ ਬਿਨਾਂ ਬਿਨਾਂ ਮਿਲੇ, ਮੇਰੇ ਬਿਨਾਂ ਗੱਲ ਕੀਤੇ ਮੁੜ ਗਏ। ਮੈਂ ਐਮਏ ਬੀਏ ਟੈਟ ਕਲੀਅਰ, ਸਾਰੇ ਅਸੀਂ ਵੈਲ ਕੁਆਲੀਫਾਈਡ ਟੀਚਰ ਆ।
ਅਸੀਂ ਰੋਂਦੇ ਹਾਂ, ਸਾਡੇ ਬੱਚੇ ਨਹੀਂ ਪੜ੍ਹਦੇ ਹੈਗੇ।
ਤੁਹਾਡੀ ਐਜੂਕੇਸ਼ਨ ਕੀ ਹੈ ਮੈਮ, ਕਿਹੜੀ?
अभी अंदर जा रहे हैं आप ये?
ਕੀ ਕੀ ਐਜੂਕੇਸ਼ਨ ਕੀ ਹੈ ਤੁਹਾਡੀ?
ਮੈਂ ਸਰ ਸਰ ਅਸੀਂ ਐਮਏ ਬੀਐਡ ਟੈਟ ਕਲੀਅਰ teacher ਆ। ਸਾਡੇ ਕੋਲ ਇਕੱਲੀ ਇੱਕ ਬੀਐਡ ਨਹੀਂ ਹੈਗੀ, ਸਾਡੇ ਕੋਲ ਐਨਟੀਟੀ, ਈਟੀਟੀ, ਕੰਪਿਊਟਰ ਡਿਪਲੋਮੇ ਸਾਰਾ ਕੁਝ ਕੀਤਾ ਹੋਇਆ। ਇੰਨੇ ਡਿਗਰੀਆਂ ਡਿਪਲੋਮੇ ਕਰਨ ਦੇ ਬਾਵਜੂਦ ਸਾਡੇ ਸਾਰੇ ਰੱਦੀ ਕੀਤੀਆਂ ਹੋਈਆਂ ਨੇ।
ਇਸ ਤਰੀਕੇ ਦੇ ਨਾਲ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ, ਇਹਦੇ ਨਾਲ ਕੀ ਹੱਲ ਹੋਊਗਾ?
ਸਾਡੇ ਜਾਨ ਜਾ ਕੇ ਤੁਹਾਡਾ ਕੁਝ ਬਣ ਜੂਗਾ, ਕੋਈ ਗੱਲ ਨਹੀਂ। ਆਪਦੀ ਜ਼ਿੰਦਗੀ ਵਧੀਆ ਬਤਾ ਬਤੀਤ ਕਰ ਲਾਂਗੇ।
ਸਰ, ਅਸੀਂ ਆਪਣਾ ਆਪਣੇ ਹੱਕ ਲੈ ਕੇ ਜਾਵਾਂਗੇ।
ਜੇ ਸਾਡੀ ਕੋਈ ਨਹੀਂ, ਜੇ ਅਸੀਂ ਤੁਹਾਡੇ ਲਈ ਜਾਨ ਵਾਰ
ਜੀ
ਹੱਕ ਲੈਣਾ ਸਾਡੇ ਲਈ ਜ਼ਰੂਰੀ ਆ।
ਦਾਂਗੇ, ਗੁਰੂ ਗੋਬਿੰਦ ਸਿੰਘ ਜੀ ਨੇ ਚਾਰ ਬੱਚੇ ਵਾਰ ਤੇ ਪਰਿਵਾਰ ਵਾਰਤਾ, ਜੇ ਅਸੀਂ ਤੁਹਾਡੇ ਲਈ ਜਾਨ ਵਾਰ ਦਾਂਗੇ ਕੋਈ ਗੱਲ ਨਹੀਂ।
ਅਸੀਂ ਸਤਾਰਾਂ ਸਾਲਾਂ ਤੋਂ ਸਰਕਾਰ ਦੇ ਅੰਦਰ ਕੰਮ ਕਰ ਰਹੇ ਹਾਂ, ਜਿੱਥੇ ਕਿ ਸਾਨੂੰ ਹਰ ਥਾਂ ਕੰਮ ਲਈ ਭੇਜਿਆ ਜਾਂਦਾ।
ਤੁਸੀਂ ਆਪਦਾ ਇੱਥੇ ਇਹਨਾਂ ਨੂੰ ਦੱਸ ਦਿਓ, ਪਰ ਹਾਂ, ਇਹਨਾਂ ਨੂੰ ਦੱਸ ਦਿਓ ਫਿਰ ਅਸੀਂ ਮਰਨ ਆਈਆਂ ਨਾ, ਅਸੀਂ ਜਿਉਣ ਨਹੀਂ ਆਏ ਹੈਗੇ ਅੱਜ।
ਅਸੀਂ ਇੰਨਾ ਜ਼ਿਆਦਾ ਕੰਮ ਕੀਤਾ ਕਿ ਆਮ ਐਨਟੀਟੀ ਟੀਚਰਾਂ ਨਾਲੋਂ ਵੀ ਜ਼ਿਆਦਾ ਕੀਤਾ, ਈਟੀਟੀ ਟੀਚਰਾਂ ਨਾਲੋਂ ਵੀ ਜ਼ਿਆਦਾ ਕੰਮ ਕਰਦੇ ਆ, ਫਿਰ ਵੀ ਸਾਡੇ ਪੱਲੇ ਕੱਖ ਨਹੀਂ ਪਿਆ।
ਅਸੀਂ ਪਲ ਪਲ ਮਰਨ ਵਾਲੇ, ਅਸੀਂ ਇੱਕ ਦਿਨ ਮਰ ਕੇ ਫੇਰ ਦੇਖੋ, ਫੇਰ ਫੇਰ ਇਹਨਾਂ ਦੇ ਸਾਰਿਆਂ ਦੀਆਂ ਅੱਖਾਂ ਡਿਪਾਰਟਮੈਂਟ ਦੀਆਂ ਖੁੱਲ ਜਾਣਗੀਆਂ, ਫੇਰ ਇਹਨਾਂ ਨੂੰ ਦੇਖ ਲਿਓ ਤੁਸੀਂ।
ਸਾਨੂੰ ਇੱਕ ਪੱਕਿਆਂ ਦਾ ਦਰਜਾ ਦਿੱਤਾ ਗਿਆ। ਪੱਕੇ ਹੋਣ ਦੀ ਬਜਾਏ ਸਿਰਫ ਸਾਨੂੰ ਇੱਕ ਤਨਖਾਹ ਮਾਮੂਲੀ ਵਧਾ ਕੇ ਸਾਨੂੰ ਪੱਕਿਆਂ ਦੇ ਬੋਰਡ ਲਗਾਏ ਗਏ, ਜਿਹਦੇ ਵਿੱਚ ਅਸੀਂ ਆਪਣੇ ਘਰ ਦਾ ਗੁਜ਼ਾਰਾ ਵੀ ਨਹੀਂ ਕਰ ਸਕਦੇ।
ਆਪਾਂ ਦਿਖਾਈਏ ਇਹਨਾਂ ਨੂੰ ਕਿ ਅਸੀਂ ਕਿੰਨੇ ਦੁਖੀ ਆ, ਅਸੀਂ ਕਿੰਨੇ ਭਰੇ ਮਨ ਨਾਲ ਇੱਥੇ ਆਏ ਹੋਏ ਆ। ਸੋ ਅੱਜ ਕੋਈ ਵੀ ਸਾਥੀ ਘਰ ਨੂੰ ਨਹੀਂ ਜਾਊਗਾ ਜਦ ਤੱਕ ਲੈਟਰ ਜਾਰੀ ਨਹੀਂ ਹੁੰਦਾ। ਔਰ ਤੁਹਾਨੂੰ ਕੀ ਲੱਗਦਾ ਕਿ ਬੀਬੀ ਐਲੀਮੈਂਟਰੀ ਉੱਪਰ ਬੈਠੀ ਆ ਔਰ ਸਾਡੀ ਵਾਇਸ ਸੁਣਦੀ ਹੋਣੀ? ਉੱਪਰੋਂ ਬੰਦੇ ਭੇਜ ਗਏ ਥੱਲੇ, ਮਿੰਨਤਾਂ ਕਰਦੀ ਵੀ ਹਾਂ ਉੱਪਰ ਚਾਰ ਬੰਦੇ ਆ ਜਾਓ। ਜੇ ਚਾਰ ਬੰਦੇ ਦੀ ਮਿੰਨਤਾਂ ਕਰਨੀਆਂ ਨੇ ਮੀਟਿੰਗਾਂ, ਚਾਰ ਬੰਦੇ ਅਸੀਂ ਬਹੁਤ ਮੀਟਿੰਗਾਂ ਕਰ ਚੁੱਕੇ ਆ। ਚਾਰ ਬੰਦੇ, ਪੰਜ ਬੰਦੇ, ਅੱਠ ਬੰਦੇ ਅਸੀਂ ਬਹੁਤ ਮੀਟਿੰਗਾਂ ਕਰ ਚੁੱਕੇ ਆ। ਉਹ ਚਾਰ ਅੱਠ ਬੰਦੇ ਦਾ ਮਸਲਾ ਹੱਲ ਨਹੀਂ ਹੋਇਆ ਸਾਥੀਓ। ਇਸੇ ਕਰਕੇ ਤੁਸੀਂ ਅੱਜ ਆਏ ਹੋ ਤੇ ਤੁਹਾਨੂੰ ਫੇਰ ਵੀ ਲਗਾਤਾਰ ਏਦਾਂ ਹੀ ਆਉਣਾ ਪੈਣਾ, ਆਪੇ ਮਸਲਾ ਆਪਣਾ ਹੱਲ ਕਰਾਉਣਾ ਹੈ ਸਾਥੀਓ। ਤੇ ਜਿਹੜਾ ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਕੋਈ ਗੱਲ ਨਹੀਂ, ਆ ਗੱਡੀ ਲੰਘ ਲੈਣ ਦਿਓ, ਗੱਡੀ ਅੰਦਰ ਰੁਕੀ ਹੋਈ ਆ, ਜੇ ਉਹ ਗੱਡੀ ਜਿਹੜੀ ਆਪਣੀ ਖੜੀ ਅੰਦਰ ਕੈਸ਼ ਵਾਲੀ ਗੱਡੀ, ਉਹ ਲੰਘਾ ਲੈਣ, ਸਾਡਾ ਲੈਟਰ ਜਾਰੀ ਕਰਵਾ ਦੇਣ, ਅਸੀਂ ਚਲੇ ਜਾਵਾਂਗੇ। ਅਸੀਂ ਇੰਨਾ ਵੀ ਨਹੀਂ ਅੜਦੇ, ਪਰ ਜੇ ਸਾਡਾ ਕੰਮ ਨਹੀਂ ਕਰਦੇ ਤਾਂ ਅਸੀਂ ਅੜ ਕੇ ਵੀ ਦਿਖਾ ਸਕਦੇ ਹਾਂ। ਤੇ ਅਸੀਂ ਅੱਜ ਆਈ ਤੇ ਆਉਂਦੇ ਆ ਤਾਂ ਅਸੀਂ ਆਪਣਾ ਲੈਟਰ ਜੋ ਜਾਰੀ ਕਰਵਾ ਕੇ ਅੱਜ ਆਉਣਾ ਆ। ਤੇ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਆਪਾਂ ਕੁਝ ਨਾਰੇ ਸਾਂਝ ਪਾਉਂਦੇ ਆ, ਸਾਰੇ ਸਾਥੀ ਨਾਲ ਬੋਲਿਓ ਜੀ। ਡੀਜੀਐਸਸੀ ਮੁਰਦਾਬਾਦ, ਡੀਜੀਐਸਸੀ ਮੁਰਦਾਬਾਦ, ਸਿੱਖਿਆ ਵਿਭਾਗ ਮੁਰਦਾਬਾਦ, ਸਿੱਖਿਆ ਵਿਭਾਗ ਮੁਰਦਾਬਾਦ, ਆਈਡੀ ਕੰਪੋਨੈਂਟ ਮੁਰਦਾਬਾਦ, ਆਈਡੀ ਕੰਪੋਨੈਂਟ ਮੁਰਦਾਬਾਦ, ਮੈਡਮ ਮੁਰਦਾਬਾਦ। ਸਾਥੀਓ, ਇੱਕ ਤੁਹਾਨੂੰ ਹੋਰ ਗੱਲ ਦੱਸਾਂ, ਸਾਨੂੰ ਕਹਿੰਦੇ ਨੇ ਵੀ ਤੁਸੀਂ ਹੁਣ ਗਰੁੱਪ ਡੀ ਤੋਂ ਸੀ, ਸੀ ਤੋਂ ਬੀ 'ਚ ਤਾਂ ਆ ਗਏ, ਇੱਕ ਕੰਮ ਹੋਰ ਕਰ ਲਓ। ਅਸੀਂ ਮੀਟਿੰਗ ਕਰਨ ਆਏ ਇੱਥੇ, ਤੁਹਾਨੂੰ ਬੜੀ ਦੁੱਖ ਦੀ ਦੁੱਖ ਦੀ ਗੱਲ, ਬੜੀ ਮੰਦਭਾਗੀ ਗੱਲ ਸੁਣਾਉਣੀ ਸਾਨੂੰ। ਅਸੀਂ ਕਿਹਾ ਮੈਡਮ ਅਸੀਂ ਐਮਏ ਬੀਐਡ ਕੀਤੀ ਹੋਈ ਆ, ਜਿੱਦਾਂ ਸਾਡੀ ਵੈਰੀਫਿਕੇਸ਼ਨ ਜ਼ਿਲ੍ਹੇ ਲੈਵਲ ਤੋਂ ਹੋ ਕੇ ਅਸੀਂ ਸਾਡੇ ਉੱਪਰ ਆਈ ਸੀ, ਅਸੀਂ ਉਸ ਟਾਈਮ ਤੇ ਐਮਏ ਬੀਐਡ ਟੈਟ ਕਲੀਅਰ ਦੇ ਸਰਟੀਫਿਕੇਟ ਲਾਏ ਸੀ। ਤੁਸੀਂ ਇੱਥੇ ਸਟੇਟ 'ਚ ਆ ਕੇ ਸਾਡੇ ਸਰਟੀਫਿਕੇਟ ਕਿੱਥੇ ਲਕੋਤੇ? ਪਤਾ ਮੈਨੂੰ ਕੀ ਕਹਿੰਦੀ, ਨਹੀਂ ਰਾਜੇ ਤੁਹਾਡੀ ਨਾ ਜਿਹੜੀ ਜੁਆਇਨਿੰਗ ਸੀ ਇਨੀਸ਼ੀਅਲ ਤੁਹਾਡੀ ਪਲੱਸ ਟੂ ਬੇਸ ਹੀ ਹੋਈ ਸੀ, ਤੇ ਜੇ ਉਹ ਪਲੱਸ ਟੂ ਬੇਸ ਭਰਤੀ ਸੀ ਪਰ ਅਸਾਂ ਲੱਗਣ ਵਾਲੀ ਪਲੱਸ ਟੂ ਨਹੀਂ ਸੀਗੇ।
ਅਸੀਂ ਲੱਗਣ ਵੇਲੇ ਵੀ ਐਮਏ ਬੀਐਡ ਸੀ। ਜੇ ਭਰਤੀ ਤੁਹਾਡੀ ਪਲੱਸ ਟੂ ਸੀ, ਤੁਹਾਨੂੰ ਲੋੜ ਸੀ ਕੰਮ ਦੀ, ਤਾਂ ਤੁਸੀਂ ਸਾਡੇ ਸਾਡੇ ਬੰਦੇ ਭਰਤੀ ਕੀਤੇ, ਸਾਨੂੰ ਭਰਤੀ ਕੀਤਾ। ਤੁਹਾਨੂੰ ਲੋੜ ਸੀ ਨਾ ਉਸ ਸਮੇਂ ਦੀ। ਜੇ ਤੁਹਾਨੂੰ ਲੋੜ ਸੀ, ਸਾਨੂੰ ਲੋੜ ਸੀ, ਅਸੀਂ ਬੇਰੁਜ਼ਗਾਰ ਸੀ, ਪਰ ਅਸੀਂ ਉਸ ਟਾਈਮ ਪਲੱਸ ਟੂ ਤਾਂ ਨਹੀਂ ਨਾ ਸੀ, ਅਸੀਂ ਤਾਂ ਐਮਏ ਬੀਐਡ ਸੀ ਨਾ। ਤੁਸੀਂ ਪਲੱਸ ਟੂ ਵਿੱਚ ਭਰਤੀ ਕੀਤੀ ਹੈ, ਕੀਤੀ ਹੈ, ਪਰ ਜੇ ਸਤਾਰਾਂ ਸਾਲ ਲੰਘ ਗਏ ਤਾਂ ਉਸ ਟਾਈਮ ਪਲੱਸ ਟੂ ਦੀ ਵੀ ਕਦਰ ਹੁੰਦੀ ਸੀ। ਅੱਜ ਤੋਂ ਲਾ ਲਓ ਤੁਸੀਂ ਪੰਦਰਾਂ ਸੋਲਾਂ ਸਾਲ ਪਹਿਲਾਂ ਪਲੱਸ ਟੂ ਤੇ ਈਟੀਟੀ ਵਾਲੇ ਬੰਦੇ ਘਰਾਂ ਚੋਂ ਲੱਭਦੇ ਨਹੀਂ ਹੁੰਦੇ ਸੀ। ਉਹਨੂੰ ਚੱਕ ਚੱਕ ਕੇ ਲਿਆਉਂਦੇ ਵੀ ਆਓ ਸਕੂਲਾਂ ਵਿੱਚ ਨੌਕਰੀ ਕਰੋ, ਤੁਹਾਨੂੰ ਬਣਦੀ ਤੁਹਾਨੂੰ ਤਨਖਾਹ ਦੇਵਾਂਗੇ, ਤੁਹਾਨੂੰ ਬਣਦਾ ਮਾਨ ਸਨਮਾਨ ਦੇਵਾਂਗੇ। ਤੇ ਆਪਾਂ ਪਲੱਸ ਆਪਾਂ ਨੂੰ ਕਹਿੰਦੇ ਤੁਸੀਂ ਪਲੱਸ ਟੂ ਆ, ਤੁਹਾਡੀ ਭਰਤੀ ਪਲੱਸ ਟੂ ਆ। ਦੇਖੋ ਸਾਥੀਓ, ਇਹ ਲਗਾਤਾਰ ਜਿਹੜੀ ਅਸੀਂ ਮੀਟਿੰਗਾਂ ਕਰੀਆਂ ਨੇ ਡਿਪਾਰਟਮੈਂਟ ਦੇ ਵਿੱਚ, ਹੁਣ ਪ੍ਰਮੋਸ਼ਨ ਸੈੱਲ ਦੇ ਵਿੱਚ ਬੈਠੀ ਆ, ਨਾ ਤਾਂ ਪ੍ਰਮੋਸ਼ਨਾਂ ਕਰ ਰਹੀ ਆ ਕਿਸੇ ਤਰੀਕੇ ਨਾਲ, ਨਾ ਕਿਸੇ ਦੀ ਕੋਈ ਤਰੱਕੀ ਜਾ ਰਹੀ ਆ। ਸਾਨੂੰ ਕਹਿੰਦੀ ਜੇ ਤੁਹਾਡੀ ਤੁਸੀਂ ਐਮਏ ਬੀਐਡ ਕੀਤੀ ਹੈ ਨਾ, ਇੱਕ ਸਕਿੱਲ ਹੋਰ ਡਿਵੈਲਪ ਕਰ ਲਓ। ਮੈਂ ਕਿਹਾ ਮੈਨੂੰ ਕੀ ਡਿਵੈਲਪ ਕਰੀਏ? ਕਹਿੰਦੀ ਉਹ ਪਿੰਟੂ ਚਾਹ ਚੂਰੀ ਵਾਲਾ ਬੈਠਾ ਬਾਹਰ ਚਾਹ ਵੇਚਦਾ, ਕਹਿੰਦੀ ਉੱਧਰ, ਤੇ ਕਹਿੰਦੀ ਦੋ ਪਲਾਟ ਖਰੀਦ ਲਏ ਉਹਨੇ। ਤੁਸੀਂ ਵੀ ਕਹਿੰਦੀ ਇੱਕ ਸਕਿੱਲ ਡਿਵੈਲਪ ਕਰੋ, ਚੁੱਪ ਕਰਕੇ ਚਾਹ ਦੀ ਦੁਕਾਨ ਖੋਲ ਲਓ।
ਇਹ ਤਿੰਨ ਵਜੇ ਤੱਕ ਮੈਂ ਤੁਹਾਡੀ ਵਾਲੀ ਚਿੱਠੀ ਦੀ ਕਰ ਰਿਹਾ, ਇਸ ਕਰਕੇ ਐਵੇਂ ਨਾ ਉਹ ਹੜਦੋਂਗਬਾਜੀ ਨਾ ਕਰੀਏ ਆਪਾਂ ਕਿਸੇ ਗੱਲ ਤੇ ਵੀ ਜੀ।
ਬਸ ਰਾਹ ਮਾੜਾ ਜਿਹਾ ਰੱਖ ਲਓ ਤੁਸੀਂ, ਇਹ ਗੱਲ ਕਰਕੇ ਇਹਦੇ ਵਿੱਚ ਆਪਣਾ ਤਾਂ ਕੋਈ ਜਿੱਦ ਵਾਲੀ ਗੱਲ ਹੀ ਨਹੀਂ ਹੈ।
ਹਾਂ, ਬਸ ਕੋਈ ਗੱਲ ਨਹੀਂ ਜੀ, ਕੋਈ ਨਹੀਂ ਜਾਂਦਾ ਜੀ ਬਿਲਕੁਲ। ਇਹ ਅ, ਆਪਣੇ ਉਧਰ ਨੂੰ ਕਰ ਕਰ ਦਿਓ ਤੁਸੀਂ ਜੀ।
ਅਸੀਂ ਵੀ ਧੱਕਾ ਕਰਾਂਗੇ।
ਅਮਿਤੋਜ ਮਾਨ ਹੋਣੀ ਆ ਰਹੇ ਨੇ, ਕਿਸਾਨ ਜਥੇਬੰਦੀਆਂ ਤੋਂ ਆ ਰਹੇ ਨੇ ਬੰਦੇ, ਠੀਕ ਹੈ? ਬਹੁਤ ਇਕੱਠ ਹੋ ਜਾਣਾ ਇੱਥੇ, ਹੁਣੀ ਪਤਾ ਲੱਗ ਜਾਊ ਇਹਨਾਂ ਨੂੰ। ਕਰੀਏ ਆਪਾਂ।
ਸਰਕਾਰ ਠੀਕ ਆ ਜੀ, ਠੀਕ। ਅਸੀਂ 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 ਇੱਕ ਟੀਚਰ ਆ, ਅਸੀਂ ਨਿਮਰਤਾ ਨਾਲ ਹੀ ਪੇਸ਼ ਆ ਸਕਦੇ ਆ। ਅਸੀਂ ਧੱਕੇਸ਼ਾਹੀ ਨਹੀਂ ਕਰਦੇ। ਜਦੋਂ ਪ੍ਰਸ਼ਾਸਨ ਸਾਡੇ ਨਾਲ ਧੱਕੇਸ਼ਾਹੀ ਕਰਦਾ, ਫਿਰ ਅਸੀਂ ਵੀ ਧੱਕੇਸ਼ਾਹੀ ਤੇ ਆਵਾਂਗੇ। ਕਿਉਂ ਨਾ ਕਰਾਂਗੇ ਅਸੀਂ? ਅਸੀਂ ਉਹ ਟੀਚਰ ਆ ਜਿਹੜੇ ਅਸੀਂ ਪੜ੍ਹਾਉਂਦੇ ਆ, ਬੱਚਿਆਂ ਨੂੰ ਪੜ੍ਹਾਉਂਦੇ ਆ।
ਜਿਹੜੇ ਉਹ ਬੱਚੇ ਜਿਹੜੇ ਮਾਂ-ਬਾਪ
ਸਾਡੇ ਕੋਲ ਪੜ੍ਹ ਕੇ ਅਫਸਰ ਲੱਗੇ ਨੇ। ਇੱਕ ਟੀਚਰ ਪੜ੍ਹਾਉਂਦਾ ਤੇ ਫੇਰ ਹੀ ਅਫਸਰ ਬਣਦਾ ਬੱਚਾ।
ਹੈਂਡੀਕੈਪ ਬੱਚੇ।
ਅਸੀਂ ਉਹਨਾਂ ਬੱਚਿਆਂ ਨੂੰ ਪੜ੍ਹਾ ਰਹੇ ਆ ਜਿਹੜੇ ਪਰਿਵਾਰ ਤੋਂ ਵੀ ਨਕਾਰੇ ਹੋਏ ਬੱਚੇ ਨੇ, ਸਮਾਜ ਤੋਂ ਵੀ ਨਕਾਰੇ ਹੋਏ ਬੱਚੇ ਨੇ, ਸੀ ਡਬਲਯੂ ਐਸ ਐਨ ਬੱਚੇ ਨੇ, ਜਿਹੜੇ ਕਿ ਸ- ਸਮਾਜ ਦੇ ਵਿੱਚ ਉਹਨਾਂ ਨੂੰ ਵਿਚਰ ਲੱਗਿਆ ਵੀ ਜਿਹੜਾ ਆ ਕਿ ਸਮਾਜ ਉਹਨਾਂ ਨੂੰ ਐਕਸੈਪਟ ਨਹੀਂ ਕਰਦਾ।